ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਘਰ ਦਾ ਕੰਮ ਆਪਣਾ ਚੱਲ ਰਿਹਾ ਜੀ ਹੁਣ। ਹੁਣ ਰੈਜ਼ਾ ਤੂਰਾ ਕਰ ਰਹੇ ਤੇ ਜੀ, ਪਿਛਲੀ ਵੀਡੀਓ ਦੇ ਵਿੱਚ ਟਾਕੀਆਂ ਲਾ ਰਹੇ ਤੇ ਇੱਧਰ ਚਗਾਠਾਂ ਫਿੱਟ ਹੋ ਗਈਆਂ ਜੀ। ਤੇ ਆਹ ਕੰਧ ਕਰਤੀ ਤੀ ਆਪਾਂ ਨੇ, ਤੇ ਆਹ ਗੇਟ ਦੀ, ਮੇਨ ਗੇਟ ਦੀ ਵੀ ਚਗਾਠ ਫਿੱਟ ਹੋ ਗਈ। ਬਾਕੀ ਅੰਦਰ ਕਮਰਿਆਂ ਦੀਆਂ ਵੀ ਸਾਰੀਆਂ। ਤੇ ਆਹ ਜਿਹੜੀ ਜਾਲੀ ਸੀਗੀ, ਜਾਲੀ ਆਪਾਂ ਨੇ ਲਾਤੀ ਤਕਰੀਬਨ। ਇਹ ਛੱਤਾਂ ਤੇ ਵੀ ਨਿਬੜ ਗਿਆ ਜੀ ਕੰਮ। ਤੇ ਸੋਨੂੰ ਅੱਜ ਪੱਤੀਆਂ ਲਾਉਣ ਲੱਗਿਆ ਹੋਇਆ ਆ, ਜਿਹੜੀਆਂ ਕੋਰਾਂ ਤੇ ਹੁੰਦੀਆਂ ਆ, ਸਾਈਡਾਂ ਤੇ ਲੱਗਦੀਆਂ ਆ। ਇੱਧਰ ਆਪਾਂ ਨੇ ਬਾਥਰੂਮ 'ਚ ਤਾਂ ਸੋਨੂੰ ਤਾਂ ਨਹੀਂ ਮਾਰੀ ਹਨਾ ਵੀ ਟਾਈਲਾਂ ਲਾਉਣੀ ਐ, ਇਹ ਤੇ ਵੱਜੂਗੀ ਥੱਲੇ ਉਰੇ ਬਾਥਰੂਮ 'ਚ। ਆਹ ਜਾਲੀ ਟਾਈਲਾਂ ਕਰਕੇ ਵੀ ਛੱਡਤਾ ਇਹ ਤਾਂ ਹਨਾ, ਵੀ ਟਾਈਲਾਂ ਕਰਕੇ ਆਪਾਂ ਇਹ ਇਹਦਾ ਛੱਡਤਾ ਵੀ ਟਾਈਲਾਂ ਹੀ ਲੱਗਣੀਆਂ ਸਾਰੇ ਬਾਥਰੂਮ 'ਚ। ਤੇ ਆਹ ਟਾਕੀ ਵੀ ਚਗਾਠ ਫਿੱਟ ਹੋ ਗਈ ਇੱਧਰ। ਆਹ ਪਿਆਤੋ ਜਿਹੜੀ ਹੁੰਦੀ ਆ ਨਹਾਉਣੇ ਵਾਲੀ, ਇਹ ਵੀ ਫਿੱਟ ਹੋਈ ਹੋਈ ਆ। ਤੇ ਇੱਦਾਂ ਇਹ ਆ ਦੇਖੋ, ਪੂਰਾ ਮੁਲਾਇਮ ਹੋ ਗਈਆਂ ਕੰਧਾਂ ਐਨ। ਇੱਧਰ ਇਹ ਕਮਰੇ ਦੀ ਵੀ ਚੁਗਾਠ ਫਿੱਟ ਹੋ ਗਈ। ਆਹ ਛੱਤਾਂ ਦੇ ਉੱਪਰ ਵੀ ਮਾਰਤਾ, ਜਿਹੜੀਆਂ ਤੇੜਾਂ ਜਿਹੀਆਂ ਸਾਰੀਆਂ ਭਰ ਹੋ ਗਈਆਂ। ਇੱਧਰ ਲਵਾਂਦਰੀ ਵਾਲੀ ਕੰਧ ਵੀ ਤਾਂ ਹੀ ਛੱਡਤੀ, ਇਹਦੇ ਤੇ ਵੀ ਟਾਇਲ ਲੱਗਣੀ ਆ। ਉੱਪਰ ਛੱਤ ਤੇ, ਕੰਧਾਂ ਤੇ ਸਾਰੀ ਵੱਜ ਗਈ। ਇਹ ਕਮਰੇ 'ਚ ਵੀ ਇੱਧਰ ਟਾਕੀ ਵਾਲੀ ਚੁਗਾਠ ਫਿੱਟ ਹੋ ਗਈ, ਛੱਤ ਤੇ ਵੀ ਵੱਜ ਗਈ। ਹਾਂਜੀ, ਅੱਜ ਹੋ ਗਿਆ ਜੀ ਨੈਕਸਟ ਦਿਨ ਅਗਲਾ, ਤੇ ਸਟੁੱਕੋ ਵੱਜ ਗਈ ਸਾਰੇ ਘਰ ਦੇ ਵਿੱਚ, ਦੂਜਾ ਕੋਡ ਚੱਲ ਰਿਹਾ। ਤੇ ਟਾਕੀਆਂ ਦਰਵਾਜ਼ੇ ਵੀ ਲਾਤੇ ਜੀ, ਮੇਨ ਐਂਟਰੀ ਗੇਟ ਵੀ ਲੱਗ ਗਿਆ ਆਪਣਾ। ਜਿਹੜਾ ਮੇਨ ਗੇਟ ਆ ਜੀ, ਇਹਨੇ ਬਹੁਤ ਟਾਈਮ ਲੈ ਲਿਆ, ਤਕਰੀਬਨ ਪੂਰਾ ਦਿਨ ਲੱਗ ਗਿਆ ਜੀ ਇਹਦੇ ਪਰ, ਜਾਣੀ ਫਿੱਟ ਹੋ ਗਿਆ ਜੀ ਹੁਣ। ਤੇ ਇੱਧਰ ਆਹ ਟਾਕੀਆਂ ਵੀ ਫਿੱਟ ਹੋ ਗਈਆਂ ਸਾਰੀਆਂ, ਕਮਰਿਆਂ ਦੇ ਵਿੱਚ ਵੀ ਹੋ ਗਈਆਂ, ਕਿਉਂਕਿ ਠੰਡ ਬਹੁਤ, ਫਿਰ ਅੰਦਰ ਸੁੱਕਦਾ ਲੇਟ ਆਈ, ਜਿਵੇਂ ਜਿਹੜੀ ਪੱਟੀ ਵੱਜਦੀ ਆ ਹੁਣ।
ਉਹਦੇ ਕਰਕੇ ਫਿਰ ਸੋਨੂੰ ਨੇ ਹੁਣ ਟਾਕੀਆਂ ਫਿੱਟ ਕਰਤੀਆਂ। ਇੱਧਰ ਆ ਬਾਹਰਲੇ ਪਾਸੇ ਹੀ ਸਾਰੀਆਂ ਹੁਣ ਟਾਕੀਆਂ ਫਿੱਟ ਕਰਤੀਆਂ, ਇਹਨਾਂ ਨੂੰ ਕਵਰ ਅਪ ਕਰ ਲਾਂਗੇ ਆਪਾਂ। ਆਹ ਚਗਾਠ ਚਗੂਟ ਦਾ ਦੇਖਦੇ ਆਂ ਜੀ ਫਿਰ ਲਪਾਈ ਲਪੂਈ ਦਾ ਕਿਆ ਬਣਦਾ, ਫਿਰ ਸ਼ਾਇਦ ਕੱਟ ਕੇ ਦੁਬਾਰਾ ਫਿੱਟ ਕਰਾ ਦਾਂਗੇ ਜੀ ਆਪਾਂ ਆਹ ਜਿਹੜੀ ਗ੍ਰਿਲ ਆ। ਤੇ ਬਾਕੀ ਪੁਰਾਣੀਆਂ ਪੱਟਤੀਆਂ ਜੀ ਸਾਰੀਆਂ, ਤੇ ਖਲਾਰੇ ਬਹੁਤ ਪਏ ਹੋਏ ਆ ਜੀ। ਹੌਲੀ ਹੌਲੀ ਬਸ ਉੱਧਰ ਆਪਣਾ ਗੈਰਜ ਵੀ ਹੁਣ ਖਾਲੀ ਹੋਣ ਲੱਗ ਗਿਆ, ਕਿਉਂਕਿ ਇੱਧਰ ਸਾਰਾ ਸ਼ਿਫਟ ਹੋਣ ਲੱਗ ਗਿਆ ਸਮਾਨ। ਹੁਣ ਤਾਂ ਮਾੜਾ ਮੋਟਾ ਬਸ ਸੀਮਿੰਟ ਸਮੁੰਟ ਰਹਿ ਗਏ ਆ। ਜੋ ਜੋ ਇੱਧਰ ਤੇ ਇੱਧਰ ਜਾਈ ਜਾਣਾ ਤਾਂ ਸਮਝ ਲਓ ਇੱਧਰ ਆਪਣੀ ਤਿਆਰੀ ਹੋਈ ਜਾ ਰਹੀ ਹੈ ਘਰ ਦੀ। ਤੇ ਅੱਜ ਤੁਹਾਨੂੰ ਹੀ ਆਪਾਂ ਮੁੜ ਕੇ ਫੈਕਟਰੀ ਵਾਲੇ ਜਿਹੜੇ ਮੁੰਡੇ ਆ ਸਾਰੇ, ਉਹ ਪਾਠ ਵੀ ਰਖਾਏ ਆਪਾਂ ਨੇ ਗੁਰਦੁਆਰੇ 'ਚ, ਤੇ ਤੁਹਾਨੂੰ ਆਪਾਂ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਉਂਗੇ ਉੱਥੇ ਸ਼ਾਮ ਨੂੰ। ਦੇਖਦੇ ਹਾਂ ਜੀ ਸ਼ਾਇਦ ਪ੍ਰੋਗਰਾਮ ਆਈ ਵੀ ਉੱਥੇ ਹੀ ਰਿਹਾ ਜਾਵੇ। ਤੇ ਪਹਿਲਾਂ ਹੁਣ ਅੰਦਰ ਦਾ ਤੁਹਾਨੂੰ ਇੱਕ ਵਾਰੀ ਨਿਗਾਹ ਮਰਾ ਦਈਏ ਜੀ।
ਥੋੜੀ ਜਾਣੀ ਅੰਦਰ ਆ ਜਾਣੀ ਦੂਜੀ ਆ ਵੱਡੀ ਜਾਣੀ।
ਇੱਧਰ ਸੋਨੂੰ ਲੱਗਿਆ ਹੋਇਆ ਸਾਡਾ ਤਾਂ, ਮਦ- ਮਨਦੀਪ ਵੀ ਆਇਆ ਹੋਇਆ ਹੈਂ। ਦੂਆ ਕੋਡ ਚੱਲ ਰਿਹਾ ਹੁਣ ਸੋਨੂੰ ਦਾ ਪੱਟੀ ਦਾ। ਦੂਏ ਦੀ ਸਫਾਈ ਦੇਖੋ ਇਹਦੀ, ਦੂਏ ਦੀ ਪੂਰੀ ਐਨ ਫੁੱਲ ਸਫਾਈ ਆ।
ਸਫਾਈ ਦੂਜੀ ਦਾ ਬਹੁਤ ਹੈ।
ਇਹ ਨਰਵਸ ਹੋ ਜਾਂਦਾ ਜਦ ਇਹਦੇ ਮੈਂ ਫੋਨ ਲੈ ਕੇ ਆ ਜਾਂਦਾ ਨਾ, ਫਿਰ ਇਹ ਦੇਖਦਾ ਹੀ ਨਹੀਂ ਹੈਗਾ ਇੱਧਰ ਨੂੰ। ਉਹ ਕਹੀ ਜਾਂਦਾ ਬਲੌਗ ਬਣਾ ਲਾ। ਲੈ ਵੀ ਦੂਏ ਵੀਰ ਵੀ ਆ ਗਏ ਹੁਣ ਇੱਧਰ। ਹੁਣ ਉਹਨਾਂ ਨੇ ਨਾਲੇ ਸੋਨੂੰ ਦੇ ਹੁਣ ਕੰਧਾਂ ਕਰਨੀਆਂ ਸ਼ੁਰੂ ਕਰ ਦੇਣੀ ਆ।
ਅੱਜ ਰਾਤ ਲਾਉਣੀ ਆ।
ਅੱਜ ਨਾਈਟ ਲਾਉਣੀ ਆ, ਅੱਜ ਨਿਬੇੜਨਾ ਇਹ ਕਮਰਾ।
ਮਿਸ਼ਨ ਤੇਰਾ ਖੁੱਲੇ ਚ ਆਇਆ ਮਾੜਾ ਜਿਹਾ।
ਹੈਂ, ਕੋਈ ਨਹੀਂ, ਹਜੇ ਤਾਂ ਹੈਗਾ ਟਾਈਮ।
ਤੁਸੀਂ ਇੱਧਰ ਘੁੰਮਣਾ ਸਾਈਡਾਂ ਨੂੰ।
ਇੱਥੇ ਲੱਗ ਜਾਂਦੇ ਆ ਇੱਧਰ ਉੱਪਰ ਉਹ ਥੱਲੇ ਜਿਹੜੀ ਲਾਈ ਨਾ ਉਹਦੇ ਉੱਤੇ ਉੱਤੇ।
ਆ ਅੰਦਰ ਦੇ ਇਦਾਂ ਦੀਆਂ ਲੱਗਦੀਆਂ ਟਾਕੀਆਂ। ਚੱਲ ਹੁਣ ਠੰਡ ਦਾ ਫਾਇਦਾ, ਠੰਡ ਦਾ ਬਹੁਤ ਫਰਕ ਪੈ ਗਿਆ ਟਾਕੀ ਨਾਲ।
ਹੂੰ, ਅੰਦਰ ਬਹੁਤ ਹੀ ਠੰਡਾ, ਨਹੀਂ ਤਾਂ ਸਾਰਾ ਖੁੱਲੇ 'ਚ ਹਵਾ ਬਹੁਤ ਆਉਂਦੀ ਸੀ
ਇਹਨੇ ਤਾਂ ਹੀ ਲਾਇਆ।
ਹੂੰ
ਫਿਰ ਅੰਦਰ।
ਭਰਾਵਾ ਮੈਨੂੰ ਪਤਾ ਇੱਥੇ ਕੌਣ ਆਉਂਦਾ, ਕੋਈ ਵੀ ਨਹੀਂ ਆਉਂਦਾ ਹੈਗਾ। ਮੈਨੂੰ ਹੋ ਗਿਆ ਵੀਹ ਦਿਨ, ਭੈਣ ਚੋ ਠੰਡ ਪਤਾ ਕਿੰਨੀ ਆਉਂਦੀ ਅੰਦਰ।
ਹੂੰ,
ਹੂੰ
ਨਾਲੇ ਫਿਰ ਨਿੱਘੇ 'ਚ ਤਾਂ ਕੰਮ ਵੀ ਜ਼ਿਆਦਾ ਹੁੰਦਾ ਹੁਣ।
ਅੱਜੇ ਲਾਈਆਂ ਟਾਕੀਆਂ, ਅੱਜੇ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ।
ਨਾਲ ਨਾਲੇ ਊਂ ਵੀ ਜੇ ਮਾੜਾ ਮੋਟਾ ਹੀ ਖੜਕੇ ਖੁੜਕੇ ਵਾਲਾ ਕੰਮ ਵੀ ਬੰਦਾ, ਹੁਣ ਤਾਂ ਆਪਣਾ ਹੈ ਵੀ ਨਹੀਂ ਕੋਈ ਖੜਕੇ ਵਾਲਾ। ਟਾਕੀ ਦਾ ਹੁਣ ਟਾਕੀ ਦਾ ਫਾਇਦਾ ਹੈ।
ਉਹ ਲਿਆ ਕਿੰਨੀ ਲਾਈਟ ਮੈਨੂੰ
ਉਹ ਇਹਦੇ ਬਾਅਦ ਇਹਦੇ ਪਰ ਪੇਪਰ ਵੀ ਵੱਜਣਾ ਜਿੱਥੇ ਜਿੱਥੇ ਉਹ ਲੱਗੇ ਆ।
ਸਾਰੇ ਉੱਪਰ ਵੱਜਣਾ ਵੀਰੇ ਮਸ਼ੀਨ
ਅੱਛਾ, ਸਾਰੇ ਪਰ ਫਿਰ ਉਹ- ਉਹਨੇ ਹੋਰ ਉਹ ਕਰਨੀ ਆ, ਜਿਵੇਂ ਸਫਾਈ ਵੱਧ ਹੋਰ ਹੋ ਜਾਣੀ ਸਫਾਈ, ਠੀਕ ਆ।
ਸਫਾਈ ਦੇਊਗੀ। ਹੂੰ। ਫਿਰ ਤਾਂ ਇਹਨੂੰ ਵਧੀਆ ਨਹੀਂ ਲੱਗਦਾ ਰੰਗ ਵਾਲਾ ਤਾਂ। ਰੰਗ ਦਾ ਇੱਕ ਕੋਟ ਨਾਲ ਫਿਰ ਬਣਦਾ ਦੋ ਨਾਲ?
ਰੰਗ ਤਾਂ ਜਿਵੇਂ ਆਪਣੇ ਪਰ ਆ ਵੀ ਹਨਾ, ਵੀ ਜਿਵੇਂ ਇੱਕ ਜਾਂ ਦੋ।
ਰੰਗ ਇੱਕ ਕੋਟ ਵੱਜਦਾ ਕਿ ਦੋ?
ਦੋ ਜੇ ਦੋ ਤੋਂ ਬਾਅਦ ਨਾ ਗੱਲ ਬਣਿਆ ਫਿਰ ਤਿੰਨ ਵੀ ਹੋ ਜਾਣਾ ਵੀਰੇ।
ਦੋ। ਪਰ ਇਹਦੇ ਨਾਲ ਫਰਕ ਬਹੁਤ ਹੈ।
ਰੰਗ ਸਾਨੂੰ ਯਾਰ ਰੰਗ ਦੇਖਦੇ ਆ ਹੁਣ, ਮੈਂ ਤੈਨੂੰ ਕਿਹੜਾ ਕਹਿਣਾ ਤਾਂ ਸਾਨੂੰ ਰੰਗ ਵੀ ਸਿਲੈਕਟ ਕਰਨਾ ਵੀ ਕਿੱਦਾਂ ਦਾ ਰੰਗ ਕਰਿਆ ਜਾਵੇ। ਮੈਂ ਕਹਿੰਦਾ
ਚਿੱਟਾ ਰੰਗ ਕਾਲੀਆਂ ਟਾਈਲਾਂ ਦਾ ਯਾਰ, ਚਿੱਟਾ ਰੰਗ ਉਹ ਕਾਲੀਆਂ ਦਾ।
ਨਾ ਰੰਗ ਆਪਾਂ ਦੂਆ ਕਹਿੰਦਾ ਮੈਂ ਤੈਨੂੰ ਸ਼ਾਈਨਿੰਗ ਜੀ ਵਾਲਾ।
ਉਹ ਵੀਰੇ ਤੇ ਦਵਾ ਕੇ ਲਿਆਉਂਗਾ ਮੈਂ, ਟੈਨਸ਼ਨ ਨਾ ਲਾ ਮੇਰੀ ਕੋਈ।
ਚੱਲ ਉਹ ਰੰਗ ਤਾਂ ਦੇਖਦੇ ਆ ਬਾਅਦ ਚੋਂ ਹਨਾ। ਹਾਂ,
ਅੱਸੀ ਰੁਪਏ ਦੀ ਇੱਕ ਬਾਲਟੀ ਆ ਉਹ, ਰੰਗ ਦਾ ਕੋਈ ਟੈਨਸ਼ਨ ਨਾ ਲਾ।
ਚੱਲ ਆਹ ਥੱਲੇ ਕਾਲੀਆਂ ਟਾਈਲਾਂ ਨਾ ਸਾਰੀ।
ਕੋਈ ਨਹੀਂ, ਆਪਾਂ ਕਾਲੀਆਂ ਟੈਲਾਂ ਸਾਰੀਆਂ।
ਫਿਰ ਤਾਂ ਚੱਲ ਰੰਗ।
ਨਾ ਰੰਗ ਤਾਂ ਆਪਾਂ ਨੇ ਜਾਂ ਇੱਕ ਕਹਿੰਦਾ ਤਾਂ ਲਾਈਟ ਰੱਖਣੇ ਆ ਵੀ ਸਾਨੂੰ ਵੀ ਆਪਾਂ ਕਹਿੰਦੇ ਵੀ ਜਾਂ ਫਿਰ ਚਿੱਟਾ ਵੀ ਸਹੀ ਹੋਆ ਹਨਾ।
ਨਹੀਂ ਨਹੀਂ ਨਹੀਂ, ਚਿੱਟੇ ਦਰਵਾਜ਼ੇ ਅੰਦਰ ਅਗਲਾ ਵੜੂ।
ਇਹਨਾਂ ਦੇ ਵੀ ਡਾਊਨ ਸੀਲਿੰਗ ਇਹਦੇ ਵੀ ਕਰਾਉਣੀ ਹੈ ਕਮਰੇ।
ਅੱਛਾ, ਉਹ ਪਲਾਸਟਿਕ ਫਿਰ ਉਹ ਸ਼ਾਈਨਿੰਗ ਵਾਲਾ ਹੋਊਗਾ ਹੈ ਵੀ ਚਮਕ ਚਮਕ ਮਾਰੂਗੀਆਂ ਕੰਧਾਂ।
ਉਹਦੇ ਉੱਪਰ ਜੇ ਪਾਣੀ ਪੂਣੀ ਕਰਕੇ ਇਹ ਨਹੀਂ ਹੈਗਾ ਵੀ ਰੰਗ ਖਤਮ ਹੋ ਜਾਊਗਾ।
ਓਕੇ, ਫਿਰ ਐ ਨੇ ਜਾਂ ਫਿਰ ਟ- ਟਾਕੀਆਂ ਟੁਕੀਆਂ ਕਵਰ ਅਪ ਕਰ ਲਿਓ ਸਾਰਾ ਕੁਝ ਹਨਾ।
ਟ੍ਰੇਲਰ ਆ ਜੇ ਕਹਿੰਦਾ ਮੈਂ ਇਧਰ ਮਸ਼ੀਨ ਲੱਗਣੀ ਆ, ਉਧਰ ਹੋਣਾ ਅਸਲੀ।
ਜਾਤ ਰੰਗ ਮਾਇਆ ਕਾ ਵਹਾਵ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣਿਆ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸਰਨ ਪੁਰੇ ਕੀ ਰਾਖੋ ਸਰਮਾ। ਪਾਤਸ਼ਾਹ ਦਸਵੀਂ ਕਬਿਓ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਤਵ ਚਰਨ ਮਨ ਰਹੈ ਹਮਾਰਾ, ਆਪਣਾ ਜਾਣ ਕਰੋ ਪ੍ਰਤਿਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੇ ਮੋਹਿ ਬਚਾਵੋ। ਸੁਖੀ ਬਸੈ ਮੋਰ ਪਰਵਾਰਾ।
ਲਓ ਜੀ, ਆਹ ਆਪਣੇ ਹੈਗੇ ਆ ਫੈਕਟਰੀ ਵਾਲੇ ਮੁੰਡੇ ਸਾਰੇ, ਬਸ ਲੰਗਰ ਹਾਲ 'ਚ ਖੜੇ ਆ ਆਪਾਂ, ਬਸ ਲੰਗਰ ਦੀ ਤਿਆਰੀ ਹੋ ਰਹੀ ਆ ਹੁਣ ਇੱਧਰ।
ਆ ਇੱਧਰ ਵੀਰ ਖਲੋਤੇ ਆਪਣੇ।
ਸ- ਸਬਜ਼ੀ ਭਾਜੀ ਬਣ ਗਈ ਸਾਰਾ ਕੁਝ ਬਸ।
ਸਬਜ਼ੀ ਵਾਲੀ ਲੰਗਰ ਸ਼ੁਰੂ ਕਰਨ ਲੱਗੇ ਆ।
ਨਿਆਣੇ ਨੇ ਬਿਲਕੁਲ, ਨਿਆਣੇ ਨੇ ਭਾਵੇਂ ਥੋੜਾ ਪਾਈ।
ਇਹ ਲੀਵੀਆਂ ਲੰਗਰ ਹੈ ਵੀਰੇ, ਲੀਵੀਆਂ ਦਾ ਲੰਗਰ ਹੈ।
ਠੀਕ ਹੈ ਭਾਜੀ, ਓਕੇ।
ਆ ਦੇਖ ਲੀਵੇ ਪੈ ਚੱਲੇ ਹੁਣ।
ਮਿਲੀ
ਇਹ ਭਾਜੀ ਇੰਡੀਆ ਤੋਂ ਆਏ ਨੇ, ਮਨਦੀਪ ਭਾਜੀ ਆਪਣਾ ਗੁਰਦਾਸਪੁਰੀਆ ਭਰਾ
ਕਿਆ ਕਹਿੰਦਾ?
ਆਹ ਸਰਵਿਸ ਵਾਲੇ ਖੜੇ ਆ ਮੁੰਡੇ ਇੱਧਰ ਸਾਡੇ ਹੈਂ। ਆਹ ਸਾਡੇ ਕਾਪੋ ਸਾਹਿਬ ਉੱਧਰ ਪਿੱਛੇ।
ਕਾਪੋ ਸਿੰਘ ਸਾਹਿਬ।
ਪ੍ਰਸ਼ਾਦਾ ਹੀ ਲੈ ਲੈਣਾ ਪ੍ਰਸ਼ਾਦੇ।
ਚੱਕ ਲਓ ਜੀ ਫਿਰ, ਚੱਕ ਲਓ।
ਉਹ ਵੀ ਜੀ ਪ੍ਰਸ਼ਾਦਾ ਸ਼ੁਰੂ ਹੋ ਚੁੱਕਿਆ ਏ, ਸਾਰੇ ਵੀਰ ਸੇਵਾ ਕਰਨ ਦੇ।
ਅੱਜ ਅੱਜ ਇੱਧਰ ਬਲੌਗ ਬੰਦ ਹੈ ਵੀਰ।
ਮਨਦੀਪ ਭਾਜੀ ਆ ਜਾ ਰਹੇ ਨੇ, ਸੇਵਾ ਕਰ ਰਹੇ।
ਸਬਜੀ ਵਾਹਿਗੁਰੂ ਜੀ ਹੈ ਕੋਈ ਦਾਤਰ ਦੂਤਰ ਤਿੱਖਾ ਦੀ ਬਾਂਹ ਵੱਢ।
ਰਗੜਾ ਲੱਗ ਰਿਹਾ ਏ। ਇਹ ਆਪਣੇ ਕਾਪੋ ਸਾਹਿਬ ਖਲੋਤੇ ਨੇ ਸਰਵਿਸ ਵਾਲੇ ਤੇ।